ਇਸ ਪਿੰਡ ਦੇ ਵਿੱਚ ਇੱਕ ਚਰੋਕਨੀ ਮੰਗ ਸੀਗੀ ਕਿ ਇੱਕ ਤੇਥੋਂ ਦੀ ਸੜਕ ਇੱਕ ਡਰੇਨ ਤੇ ਤਿੰਨ ਗਲੀਆਂ ਜਣੀਆਂ ਕਿ ਕਾਫੀ ਲੰਬੇ ਸਮੇਂ ਤੋਂ ਲੋਕ ਡਿਮਾਂਡ ਕਰ ਰਹੇ ਸੀਗੇ ਕਿ ਇਹਨਾਂ ਨੂੰ ਬਣਾਇਆ ਜਾਵੇ ਪਰ ਜਣੀਆਂ ਸਮੇਂ ਦੀਆਂ ਸਰਕਾਰਾਂ ਰਹੀਆਂ ਨੇ ਉਹ ਇਹਨਾਂ ਪਿੰਡਾਂ ਵੱਲ ਕੋਈ ਜ਼ਿਆਦਾ ਧਿਆਨ ਜਿਹੜਾ ਨਹੀਂ ਦਿੱਤਾ ਗਿਆ ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਸ ਪਿੰਡ ਵਾਸਤੇ ਜਿਹੜੇ ਮੈਂ ਕੰਮ ਦੱਸੇ ਨੇ ਉਹਨਾਂ ਵਾਸਤੇ 62 ਕਰੋੜ ਤੇ 16 ਲੱਖ ਰੁਪਏ 62 ਲੱਖ ਤੇ 16000 ਰੁਪਏ ਦੀ ਜਿਹੜੀ ਅਮਾਉਂਟ ਆ ਰਕਮ ਆ ਉਹ ਜਾਰੀ ਕੀਤੀ ਆ ਔਰ ਉਹਦੇ ਨਾਲ ਇਹ ਵਿਕਾਸ ਕਾਰਜ ਜਿਹੜੇ ਆ ਇੱਥੇ ਸ਼ੁਰੂ ਹੋਣਗੇ ਲਗਭਗ ਜਿਹੜੀ ਆ 1.5 ਕਿਲੋਮੀਟਰ ਦੀ ਇੱਥੇ ਛੜਕਬੰਨੀ ਆ ਔਰ ਡਰੇਨ ਡਰੇਨ ਤੇ ਬੜੇ ਲੰਬੇ ਸਮੇਂ ਦੀ ਆਪਣੀ ਮੰਗ ਸੀ ਕਿਉਂਕਿ ਜਦੋਂ ਵੀ ਕੋਈ ਥੋੜਾ ਬੂਤਾ بارشਾਂ ਹੁੰਦੀਆਂ ਸੀਗੀਆਂ ਉਦੋਂ ਹੀ ਪਿੰਡ ਜਿਹੜਾ ਉਹ ਡੁੱਬਨ ਕਿਨਾਰੇ ਆ ਜਾਂਦਾ ਸੀਗਾ ਸੋ ਇਹਦੇ ਵਿੱਚ ਡਰੇਨ ਵੀ ਜਿਹੜੀ ਆ ਪਿੰਡ ਦੇ ਵਿੱਚ ਬਣਾਈ ਜਾਊਗੀ ਤਿੰਨ ਗਲੀਆਂ ਵੀ ਬਣਾਈਆਂ ਜਾਣਗੀਆਂ ਔਰ ਸੜਕ ਵੀ ਬਣਾਉਣ ਜਾਊਗੀ ਕੰਮ ਜਿਹੜਾ ਸ਼ੁਰੂ ਹੋ ਚੁੱਕਾ ਹੈ ਔਰ ਕੰਮ ਇਹ ਜਿਹੜਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰਾ ਕੰਮ ਜਿਹੜਾ ਉਹ ਖਤਮ ਕਰ ਦਾਂਗੇ ਸੋ ਮੈਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਕੋਲ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੀ ਸਰਕਾਰ ਕੋਲੇ ਕਿਸੇ ਵੀ ਤਰ੍ਹਾਂ ਦੀ ਵੀ ਕੋਈ ਪੈਸੇ ਦੀ ਕਮੀ ਨਹੀਂ ਆ ਸਿਰਫ ਇਹ ਨਹੀਂ ਗੱਲ ਆ ਕਿ ਜਿਹੜੇ ਪੈਸੇ ਅਮਾਉਂਟ ਤੁਹਾਡੇ ਪਿੰਡ ਵਾਸਤੇ ਜਾ ਰਹੀ ਹੋਈ ਆ ਉਹਨੂੰ ਆਪ ਆਪਣੀ ਦੇਖਰੇਖ ਦੇ ਵਿੱਚ ਧਿਆਨ ਦੇ ਨਾਲ ਕਿਉਂਕਿ ਆਪਾਂ ਕਿਸੇ ਵੀ ਕੋਈ ਠੇਕੇਦਾਰ ਹੋਵੇ ਕੋਈ ਮਾੜਾ ਮਟੀਰੀਅਲ ਜਿਹੜਾ ਉਹ ਲੱਗਣ ਨਹੀਂ ਦੇਣਾ ਇਹ ਕਲੀਅਰ ਕਟ ਸਪਸ਼ਟ ਹਦਾਇਤਾਂ ਨੇ ਸਰਕਾਰ ਦੀਆਂ ਔਰ ਬੜੀ ਮਜ਼ਬੂਤੀ ਦੇ ਨਾਲ ਕੰਮ ਕਰਵਾਇਓ ਆਪਣੀ ਦੇਖਰੇਖ ਦੇ ਵਿੱਚ ਰੱਖਿਓ ਜੇ ਤੁਹਾਨੂੰ ਕਿਤੇ ਵੀ ਥੋੜੀ ਬਹੁਤੀ ਵੀ ਲੱਗਦੀ ਆ ਕਿ ਕੋਈ ਮਟੀਰੀਅਲ ਮਾੜਾ ਆ ਜਾਂ ਕੋਈ ਅਵਲ ਤੇ ਅਸੀਂ ਪੂਰਾ ਅਪਦੇ ਸਾਡੇ ਅਧਿਕਾਰੀਆਂ ਨੇ ਨਿਗਰਾਨੀ ਰੱਖੀ ਹੋਈ ਆ ਜੇ ਤੁਹਾਨੂੰ ਵੀ ਕਿਤੇ ਲੱਗਦਾ ਹੈ ਤੇ ਜਰੂਰ ਸਰਪੰਚ ਸਾਹਿਬ ਦੇ ਜਾਂ ਮੇਰੇ ਧਿਆਨ ਦੇ ਵਿੱਚ ਲੈ ਆਇਓ ਆਪਾਂ ਜਿੰਨਾ ਵੀ ਕੰਮ ਲਾਉਣਾ ਕਰਨਾ ਹੈ ਜਿੰਨੇ ਵੀ ਪੈਸੇ ਲਾਉਣੇ ਨੇ ਪੂਰੀ ਇਮਾਨਦਾਰੀ ਦੇ ਨਾਲ ਲਾਉਣੇ ਨੇ ਸੋ ਤੁਹਾਡੇ ਪਿੰਡ ਦਾ ਅੱਜ ਕਾਫੀ ਵੱਡਾ ਮਸਲਾ ਚਿਰਾਂ ਤੋਂ ਲਟਕਦਾ ਆ ਰਿਹਾ ਮਸਲਾ ਜਿਹੜਾ ਹੱਲ ਹੋਇਆ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ ਇਸ ਤਰ੍ਹਾਂ ਹੀ ਅੱਗੇ ਵਧ ਕੇ ਕੰਮ ਜਿਹੜੇ ਆ ਉਹ ਪਿੰਡਾਂ ਦੇ ਕਰਦੇ ਰਹੋ ਬਹੁਤ-ਬਹੁਤ ਧੰਨਵਾਦ ਜੀ